ਹੌਸਲਾ ਨਾ ਛੱਡੇ। ਆਂਹਦੇ ਮਰਦ ਤੇ ਘੋੜਾ ਕਦੀ ਬੁੱਢੇ ਨਹੀਂ ਹੁੰਦੇ। ਤੇ ਬੁੱਢੇ ਅਸੀਂ ਉਦੋਂ ਹੁੰਦੇ ਜਦੋਂ ਅਸੀਂ ਆਪਣੇ ਆਪ ਨੂੰ ਖੁਦ ਮੰਨ ਲੈਂਦੇ ਆਂ ਵੀ ਅਸੀਂ ਹੁਣ ਬੁੱਢੇ ਹੋਣ ਲੱਗੇ ਆਂ। ਤੇ ਕੋਈ ਗੱਲ ਨਹੀਂ, ਇਹ ਜ਼ਿੰਦਗੀ ਆ ਹਰ
ਮੈਂ ਤੇ ਬਿਮਾਰ ਪੈ ਗਿਆ, ਮੇਰੀ ਨੌਕਰੀ ਬਣੀ ਬੱਤਰੀ ਚੱਲ ਗਈ। ਮੈਂ ਤਾਂ ਹੋਮ ਗਾਰਡ ਸਾਂ ਗੁਰੂਆ, ਜੇ ਨੰਬਰ ਮਿਲ ਜਾ, ਬਾਪੂ ਨੇ ਪੈਸੇ ਨਹੀਂ ਦਿੱਤੇ।
ਅੱਛਾ, ਅੱਛਾ।
1 ਲੱਖ ਰੁਪਇਆ ਚਾਹੀਦਾ ਸੀ। ਮੈਂ ਸਵਰਨੇ ਦੇ ਨਾਲੇ ਮੈਂ ਕਪੂਰਥਲੇ ਕੈਂਪ ਪਾਸ ਕੀਤਾ ਸੀ।
ਅੱਛਾ।
ਫਿਰ ਮੈਂ ਜਲੰਧਰ ਰਿਹਾ, ਜਦੋਂ ਜਗਰਾਲ ਬਣਿਆ ਵਾਂ। ਅੱਛਾ। ਉਹਦੇ ਬਾਅਦ ਬਾਹਮਣੀ ਵਾਲੇ, ਪੱਕੀ ਕਚਹਿਰੀ, ਜੱਜ ਭਗਵਾਨ ਸਿੰਘ ਹੁੰਦਾ ਸੀ ਜਿਹੜਾ।
ਅੱਛਾ।
ਤੇ ਬਾਕੀ ਕਿਸਮਤ ਜਿਹੜੀ ਜੋ ਕਰਾਵੇ ਉਹ ਹੁੰਦਾ ਵਾ।
ਤੇ ਉਹ ਬੀਰਬਲ ਨੇ ਹੱਸ ਕੇ ਬੜਾ ਪਿਆਰਾ ਜਵਾਬ ਦਿੱਤਾ ਸੀ ਕਿ ਬਾਦਸ਼ਾਹ, ਜੇ ਆਪਣੇ ਬਜ਼ੁਰਗ ਵੀ ਇਸ ਤਰ੍ਹਾਂ ਹੀ ਸੋਚਦੇ, ਫਿਰ ਆਪਣੀ ਵਾਰੀ ਨਹੀਂ ਆਉਣੀ। ਤੇ ਇਹ ਜ਼ਿੰਦਗੀ ਦੀ ਜਿਹੜੀ ਆ ਦਰਖਤ ਆ, ਇਹਦੇ ਤੇ ਅਸੀਂ ਪੱਤਿਆਂ ਵਾਂਗੂ ਲੱਗੇ ਆਂ। ਆਪਣਾ ਨਿਭਾ ਕੇ ਰੋਲ ਅਸੀਂ ਚੱਲਦੇ ਬਣਨਾ, ਸਾਡੀ ਜਗ੍ਹਾ ਨਵਿਆਂ ਨੇ ਆ ਜਾਣਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ। ਤੇ ਦੋਸਤੋ, ਸਵੇਰ ਦਾ ਸਮਾਂ ਵਾ, ਅੱਜ ਦਿਨ ਆ ਮੱਸਿਆ ਦਾ, ਤਰੀਕ ਹੈ ਸ਼ਾਇਦ 24 ਜੁਲਾਈ। ਸਵੇਰੇ ਸਵੇਰ ਦਾ ਟਾਈਮ ਆ, ਮੈਂ ਬੈਠਾ ਨਹਿਰ ਤੇ, ਉਹੀ ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ। ਤੇ ਮੇਰੇ ਅੱਗੇ ਅੱਗੇ ਮੁੰਡਾ ਆ ਰਿਹਾ ਸੀ ਇੱਕ, ਤੇ ਬੜਾ ਉਹ ਸਾਈਕਲ ਨੂੰ ਐਂ ਵਿਚਾਰਾ ਚਲਾਉਣ ਡਿਆ ਸੀ ਜਿਵੇਂ ਗੱਡਾ ਕੋਈ ਪੁਰਾਣੇ ਬੌਲਦ ਖਿੱਚਦੇ ਆ ਨਾ, ਖੋਭੇ 'ਚ ਫਸਿਆ। ਤੇ ਮੈਂ ਉਹਨੂੰ ਫਿਰ ਆਪਦੇ ਕੋਲ ਦੋ ਘੜੀਆਂ ਰੋਕ ਲਿਆ। ਮੇਰਾ ਸੀਨੀਅਰ ਹੁੰਦਾ ਸੀ ਜਦੋਂ ਪੜ੍ਹਦੇ ਹੁੰਦੇ ਹਾਂ। ਤੇ ਜ਼ਿੰਦਗੀ ਦੇ 35-40 ਸਾਲ ਜੇ ਇੱਕ ਪਾਸੇ ਅਸੀਂ ਕੱਢ ਦਈਏ, ਤੇ ਉਹ ਜਿਹੜਾ ਸਾਡੇ ਸਕੂਲ ਦਾ ਬਚਪਨ ਸੀ, ਜਦੋਂ ਅਸੀਂ ਇਕੱਠੇ ਖੇਡਦੇ ਹੁੰਦੇ ਹਾਂ ਇਕੱਠੇ, ਉਹ ਉਮਰ ਹੋਰ ਸੀ। ਤੇ ਇਹਨਾਂ 30-40 ਸਾਲਾਂ 'ਚ ਬਹੁਤ ਜ਼ਿਆਦਾ ਸੰਘਰਸ਼ ਲਾਈਫ ਦਾ ਪਿਆ ਵਾ। ਇਹ ਨਹੀਂ ਕਿ ਮੈਂ ਕਹਾਂ ਕਿ ਮੇਰਾ ਸੰਘਰਸ਼ ਆ ਜਾਂ ਮੇਰੇ ਮਾਂ ਪਿਓ ਨੇ ਸੰਘਰਸ਼ ਨਹੀਂ ਕੀਤਾ ਜਾਂ ਅਗਾਂਹ ਬੱਚੇ ਸੰਘਰਸ਼ ਨਹੀਂ ਕਰ ਰਹੇ। ਸਾਰਿਆਂ ਨੂੰ ਕਰਨਾ ਪੈਂਦਾ ਆਪਦੀ ਚੋਗ ਲਈ, ਹਰ ਕਿਸੇ ਨੂੰ ਕਰਨਾ ਪੈਂਦਾ। ਅਸੀਂ ਵੀ ਕੀਤਾ, ਕੋਈ ਅਹਿਸਾਨ ਨਹੀਂ ਕੀਤਾ। ਪਰ ਉਹ ਜਿਹੜੀ ਉਮਰ ਹੁੰਦੀ ਹੈ ਨਾ, ਇੱਕ ਪੜਾਅ ਦੇ ਉੱਤੇ ਆ ਕੇ ਉਹੀ ਜਿਹੜਾ ਸਰੀਰ ਹੁੰਦਾ, ਜੀ ਕਰਦਾ ਵੀ ਤਾਰਾਂ ਤੇ ਤੁਰੇ ਫਿਰੀਏ, ਤੇ ਉਹੀ ਡਿਗੂੰ ਡਿਗੂੰ ਕਰਦਾ। ਤੇ ਮੈਂ ਕਿਹਾ ਵੀ ਚੱਲ ਮੁੰਡੇ ਨੂੰ ਉਹਨੂੰ ਖਿਲਾਰ ਕੇ ਤੇ ਆ ਜਾਓ ਵਿਖਾਉਣਾ, ਇਹਦੀਆਂ ਗੱਲਾਂ ਬਾਤਾਂ ਸੁਣਦੇ ਆਂ ਵੀ ਉਹ ਆਪਦੇ ਕੀ ਵਿਚਾਰ ਵਟਾਂਦਰਾ ਮੇਰੇ ਨਾਲ ਕਰਦਾ, ਤੇ ਆ ਆਪਦੇ ਦੋਸਤ ਨਾਲ ਰੋਕ ਕੇ ਉਹਦੇ ਨਾਲ ਕਰਦੇ ਗੱਲਬਾਤ।
27 ਮਾਰਚ 1968।
1968?
ਹਾਂ।
ਫਿਰ ਤੂੰ ਵੱਡਾ 4 ਸਾਲ ਸਾਡੇ ਤੋਂ।
ਅੱਛਾ, ਠੀਕ ਆ।
ਆ ਪੜ੍ਹਦੇ ਆਪਾਂ ਇਕੱਠੇ ਹੀ ਹੁੰਦੇ ਹਾਂ।
ਸਵਰਨਾ ਮੇਰੇ ਨਾਲ ਹੀ, ਪੁਲਸੀਆ ਤੁਹਾਡੇ ਪਿੰਡ ਵਾਲਾ, ਇਕੱਠੇ ਪੜ੍ਹਦੇ, 10 ਕੀਤੀਆਂ 86 ਦਾ।
ਪੁਲਸੀਆ ਕਿਹੜਾ?
ਸਵਰਨਾ।
ਸਵਰਨਾ, ਅੱਛਾ, ਇਹ ਬੱਬੂ ਸਾਡੇ ਨਾਲ ਅੱਗੇ।
ਬੱਬੂ ਤੁਹਾਡਾ ਆਪਣਾ ਹੋ।
ਹਾਂ, ਹਾਂ, ਹਾਂ।
ਅਸੀਂ ਜਮਾਤੀ ਇਕੱਠੇ।
ਅੱਛਾ, ਅੱਛਾ, ਅੱਛਾ।
ਹਾਂ। ਅਸੀਂ 50 ਕੁੜੀਆਂ ਮੁੰਡੇ ਹਾਂ, 50 ਦੇ ਵਿੱਚ ਮੈਂ ਕੱਲਾ ਹੀ ਨੌਕਰੀ ਬਗੈਰ ਰਹਿ ਗਿਆ, ਬਾਕੀ ਸਭ ਕਿਰਪਾ ਬਾਬੇ।
ਆਹੋ, ਉਦੋਂ ਲੋਕੀ ਸਕੂਲੇ ਉਦੋਂ ਮਾਸਟਰ ਗੁਰਨਾਮ ਸਿੰਘ ਹੋਣੀ ਹੁੰਦੇ ਸੀ।
ਹੈਂ?
ਇਹ ਕਬੱਡੀ ਕਬੁੱਡੀ ਖੇਡਦਾ ਹੁੰਦਾ ਸੀ ਕਰਮੇ ਹੋਣਾਂ ਨਾਲ।
ਆਹੋ।
ਹੈਂ?
ਕਰਮਾ ਹੋਇਆ, ਬਲਵਿੰਦਰ ਚੌਕੀਦਾਰ ਦਾ ਸੁਖਵਿੰਦਰ ਹੋਇਆ, ਇਹ ਗਰੁੱਪ ਹੀ ਹੁੰਦੇ ਸੀ।
ਇਹ ਹੀ ਜੀਤਾ ਸੀ।
ਹਾਂ, ਹਾਂ।
ਇੱਕ ਮੁੰਡਾ ਰਾਮਾ ਕਬੱਡੀ ਖੇਡਦਾ ਹੁੰਦਾ ਸੀ।
ਹਾਂ।
ਰਾਮਾ ਸੀ, ਇੱਕ ਕਰਮਾ ਸੀ।
ਕਰਮਾ ਸਾਂਸੀਆਂ ਦਾ।
ਹਾਂ, ਹਾਂ।
ਉਹ ਥਾਣੇਦਾਰ ਹੋ ਗਿਆ ਜੀ।
ਆਹੋ, ਰਾਮਾ ਮੁੜ ਕੇ ਕਿੱਧਰ ਚਲ ਗਿਆ ਰਾਮਾ ਨਹੀਂ?
ਉਹ ਵੀ ਕਿਤੇ ਚੱਲ, ਰਾਮਾ ਉਹ ਬਿਜਲੀ ਸੀ।
ਹਾਂ, ਸੋਹਣੀ ਕਬੱਡੀ ਖੇਡਦਾ ਮੁੰਡਾ ਵੀ।
ਨਹੀਂ, ਨਹੀਂ। ਮੈਂ ਤੇ ਬਿਮਾਰ ਪੈ ਗਿਆ, ਮੇਰੀ ਨੌਕਰੀ ਬਣੀ ਬੱਤਰੀ ਚੱਲ ਗਈ, ਮੈਂ ਤਾਂ ਹੋਮ ਗਾਰਡ ਸਾਂ ਗੁਰੂਆ, ਜੇ ਨੰਬਰ ਮਿਲਦਾ, ਬਾਪੂ ਨੇ ਪੈਸੇ ਨਹੀਂ ਦਿੱਤੇ।
ਅੱਛਾ, ਅੱਛਾ।
1 ਲੱਖ ਰੁਪਇਆ ਚਾਹੀਦਾ ਸੀ। ਮੈਂ ਸਵਰਨੇ ਦੇ ਨਾਲੇ ਮੈਂ ਕਪੂਰਥਲੇ ਕੈਂਪ ਪਾਸ ਕੀਤਾ ਸੀ।
ਅੱਛਾ।
ਫਿਰ ਮੈਂ ਜਲੰਧਰ ਰਿਹਾ, ਜਦ ਜਗਰਾਲ ਬਣਿਆ ਵਾਂ। ਅੱਛਾ। ਉਹਦੇ ਬਾਅਦ ਬਾਹਮਣੀ ਵਾਲੇ, ਪੱਟੀ ਕਚਹਿਰੀ, ਜੱਜ ਭਗਵਾਨ ਸਿੰਘ ਹੁੰਦਾ ਸੀ ਜਿਹੜਾ।
ਅੱਛਾ।
ਤੇ ਬਾਕੀ ਕਿਸਮਤ ਜਿਹੜੀ ਜੋ ਕਰਾਵੇ ਉਹ ਹੁੰਦਾ ਵਾ।
ਮੈਂ ਵੇਖਣ ਡਿਆ, ਮੈਂ ਬਾਬਾ ਤੇ ਜਾਣਿਆ ਪਛਾਣਿਆ ਗਾੜੀ ਜਾਣ ਡਿਆ ਤੇ ਸਾਈਕਲ ਗੱਡੇ ਵਾਂਗੂ ਧੋਈ ਜਾਂਦਾ।
ਤੇ ਆਹ ਤੇ ਹੋਰ ਕੀ ਕਰੀਏ?
ਹੈਂ?
ਹਾਂ।
ਤੇ ਵਾਕਿਆ ਹੀ ਉਮਰ ਦਾ ਜਿਹੜਾ ਹੁੰਦਾ ਨਾ।
ਬਗਾਨੇ ਹੱਥ ਵੀ ਭਾਜੀ ਜੋ ਕਿਸੇ ਦੇ ਹੱਥ ਆਈਏ, ਹੁਣ ਮੈਂ ਨੂੰਹ ਪੁੱਤਾਂ ਦੇ ਹੱਥ, ਸਿੰਘਣੀ ਹੋਰ ਹਿਸਾਬ ਦੀ ਆ।
ਸਿੰਘਣੀ ਹੈਗੀ ਆ?
ਕੋਈ ਹੈਗੀ ਨਾ ਯਾਰ ਦੀ। ਹਾਂ। ਜਦੋਂ ਮੈਂ ਤੇਰੇ ਲਾਗੇ ਬਹਿ ਨਹੀਂ ਸਕਦਾ, ਕੋਈ ਹੱਸਣਾ ਨਹੀਂ, ਕੋਈ ਖੇਡਣਾ ਨਹੀਂ, ਕਾਹਦੀ ਜ਼ਿੰਦਗੀ ਆ?
ਅੱਛਾ।
ਤੇ ਗੱਲ ਗਲਤ, ਜ਼ਿੰਦਗੀ ਉਹ ਭਾਵੇਂ ਦੋ ਘੜੀਆਂ ਹੀ ਲੰਘੇ, ਸੁੱਖ ਦੀ ਲੰਘੇ, ਮੌਤ ਤੇ ਆਉਣੀ ਆਉਣੀ ਆ।
ਬੱਚੇ ਕਰਦੇ ਈ?
ਬੱਚੇ, ਵੱਡਾ ਇੱਕ ਲੱਕੜ ਮਿਸਤਰੀ ਮੁੰਡਾ। ਅੱਛਾ। ਇੱਕ ਵਿਆਹ ਦੀਆਂ ਫਿਲਮਾਂ ਬਣਾਉਂਦਾ, ਇੱਕ ਬਾਹਰੋਂ ਹੁਣ ਆਇਆ ਸਭ।
ਚਲੋ, ਆਪਦੇ ਕੰਮਾਂ ਕਾਰਾਂ ਤੇ ਵਧੀਆ।
ਬੜੀ ਕਿਰਪਾ ਬਾਬੇ ਦੀ, ਘਰ ਪੂਰੇ ਬਣੇ ਆ।
ਫੜਦੇ ਨਹੀਂ, ਬਾਂਹ ਨਹੀਂ ਫੜਦੇ ਤੇਰੀ?
ਬਾਂਹ ਵੱਡਾ ਫੜਦਾ ਮਿਸਤਰੀ ਆਪਣਾ ਪ੍ਰਤਾਪ ਸਿੰਘ ਲੱਕੜ ਮਿਸਤਰੀ।
ਅੱਛਾ।
ਜਾਂ ਵਿਰਸੇ ਉਹਨੇ ਨਾਲ ਹੁੰਦਾ ਮੁੰਡਾ।
ਅੱਛਾ।
ਉਹ ਆਪਣਾ ਮੁੰਡਾ ਵੱਡਾ।
ਇੱਥੇ ਹੁਣ ਫਿਰ ਬਾਬੇ ਮਿਲੋ ਸੀ ਪੱਕਾ ਹੀ ਡੇਰਾ?
ਨਹੀਂ, ਪੱਕਾ ਨਹੀਂ, ਮੈਂ ਕਰਿਆ ਸਕ, ਮੈਂ ਕਿਤੇ ਪੱਕਾ ਰਹਿਣਾ, ਪੱਕਾ ਮੈਂ ਕਚਹਿਰੀ ਨਹੀਂ ਰਿਹਾ ਗੁਰੂ। ਹਾਂ, ਆਂਹਦਾ ਕੁਲਵੰਤ ਤੈਨੂੰ ਗੋਲੀ ਮਾਰ ਦੇਣੀ, ਤੂੰ ਰੋਟੀ ਖਾਣ ਜਾਣਾ, ਤੈਨੂੰ ਰਾਹ 'ਚ ਰੇੜ੍ਹ ਦੇਣਾ ਕਿਸੇ ਨੇ। ਪੱਕਾ ਤੇ ਮੈਂ ਕਚਹਿਰੀ ਨਹੀਂ ਰਿਹਾ, ਮੈਂ ਪ੍ਰਸਾਦਾ ਛਕਿਆ ਕਪੂਰਥਲੇ ਸਾਨੂੰ ਕਾਬੜ ਸੋ ਦੇ ਕੁਲਵੰਤ ਮਾਰੇ ਜਾਣਾ, ਤੁਸੀਂ ਲੁੱਕ ਕੇ ਨਹੀਂ ਜੋ ਜਾਣਾ, ਤੁਹਾਨੂੰ ਕੱਢ ਕੇ ਮਾਰ ਦੇਣਾ ਕਿਸੇ ਨੇ।
ਮੈਨੂੰ ਇਹ ਹੀ, ਮੈਂ ਕਿਹਾ ਇਹ ਡੇਰਾ ਬਹੁਤ ਸੋਹਣਾ ਬਣ ਗਿਆ। ਨਹੀਂ। ਤੇ ਇੱਥੇ ਸ਼ਾਇਦ ਬਾਬਿਆਂ ਨੇ ਮਤਲਬ ਬਹਾ ਬਹੂ ਦਿੱਤਾ ਹੋਵੇ।
ਨਹੀਂ, ਨਹੀਂ, ਬਹਿਣਾ ਨਹੀਂ, ਮੈਨੂੰ ਤਾਂ ਆਂਹਦਾ ਆ, ਮੈਂ ਸੜਦਾ ਨਹੀਂ।
ਲਾਉਂਦੇ ਰਗੜਾ ਰੁਗੜਾ ਇੱਥੇ?
ਦੇਗ ਚੱਲਦੀ ਐਤਵਾਰ।
ਐਤਵਾਰ ਨੂੰ ਲਾਉਂਦੇ ਆ?
ਆਹੋ। ਉਹ ਤਾਂ ਉਹਦੇ ਮੁੰਡੇ ਆਪਣੇ ਤੁਹਾਡੇ ਜ਼ਿਮੀਂਦਾਰ ਨੂੰ ਸੇਵਾ ਕਰਨ ਸੰਤੋਂ ਨੇ, ਐਤਵਾਰ ਵੀ ਲੱਗਦੀ ਪੁਰਾਣੀ ਜਗ੍ਹਾ ਹੈ। ਇਹ ਕਿਤੇ ਅੱਜ
ਚਲੋ, ਚਲੋ। ਮੈਂ ਤਾਂ ਤੈਨੂੰ ਤਾਂ, ਮੈਂ ਕਿਹਾ ਮੇਰਾ ਗਰਾਈਂ ਆ, ਨਾਲੇ ਮੇਰਾ ਜਮਾਤੀ ਆ, ਨਾਲੇ।
ਇਹ ਮੈਂ ਤੁਹਾਨੂੰ ਪਹਿਲੋਂ ਕੋਣ ਆ ਗੁਰੂ, ਕਿੰਨੇ ਆਪਣੇ ਆਪ ਬੰਦੇ ਮਿਲਦੇ ਬੰਬੀ ਦੇ। ਆਪਣੇ ਲੋਕਾਂ ਵਰਗਾ ਹਿਸਾਬ ਨਹੀਂ ਕਿ ਕੋਣ ਏ, ਗੁੱਗਲ ਹੋ ਕੇ ਤੁਰੇ ਜਾ ਕਿਉਂ? ਤਿੰਨਾਂ ਪਿੰਡਾਂ ਦੀ ਮੇਰੀ ਤੋਂ ਸੇਵਾ, ਤੂੰ ਉਹਨੇ ਸੱਚ ਉਹਨਾਂ ਦੇ ਘਰ ਨਹੀਂ ਗਿਆ ਭੈਣ ਜੀ ਦੇ? ਮੈਂ ਤੈਨੂੰ ਪਛਾਣਿਆ ਸੀ, ਮੈਂ ਗਜਾ ਲੈਣ ਜਾਣਾ ਵਾ ਚੀਨੀਆਂ ਦੇ। ਆ ਇੱਥੇ ਗਾ।
ਚੀਮੇ ਕਿਹੜੇ ਭਲਾ?
ਉਹ ਅੱਜ ਉਹ ਕੋਠੀ ਵਾਲੇ ਲੰਮਾ ਭਾਊ।
ਭੱਲਾ ਆ?
ਭੱਲਾ, ਭੱਲਾ।
ਅੱਛਾ, ਭੱਲੇ ਵਾਲੇ।
ਤੂੰ ਗਿਆ ਨਾ ਇੱਕ ਦਿਨ?
ਆ, ਉਹਦਾ ਨਾਲ ਬੜਾ ਪ੍ਰੇਮ
ਆ। ਬੜਾ ਪ੍ਰੇਮ ਆ, ਆਹੋ। ਉਹਦੇ ਤਾਂ ਭਾਈ ਦਾ ਝਗੜਾ ਸੀ।
ਆਹੋ, ਉਹ ਮਾਤਾ ਵਿਚਾਰੀ ਮੰਜੇ ਤੇ ਆ, ਮੈਂ ਉਹਦਾ ਪਤਾ ਪੁਤਾ ਲੈਣ ਜਾਨਾ ਹੁੰਦਾ।
ਹਾਂ, ਕੁੜੀਆਂ ਹੈਗੀਆਂ ਨਾ, ਉਹ ਬਾਹਰ ਦੇ ਮੁਲਕ।
ਕੁੜੀਆਂ ਸਾਰੀਆਂ ਬਾਹਰ।
ਹਾਂ, ਆਹੋ।
ਚਲੋ, ਚਲੋ, ਚੰਗਾ ਪਰਿਵਾਰ। ਚੰਗਾ ਭਾਊ, ਮਾਰਦੀਂ ਤੇਰੇ ਨਾਲ ਗੱਪਸ਼ਪ ਸਵੇਰੇ।
ਜਿਉਂਦੇ ਵਸਦੇ ਰਹੋ।
ਇਹ ਦੋਸਤੋ, ਪੁਰਾਣੇ ਅਤੀਤ ਦੀਆਂ ਕੁਝ ਮਿੱਠੀਆਂ ਯਾਦਾਂ, ਜਿਹੜੀਆਂ ਕਈ ਗੱਲਾਂ ਮੈਂ ਕੀਤੀਆਂ, ਕੁਝ ਇਹ ਮੇਰਾ ਦੋਸਤ ਸੀ, ਇਹਨੇ ਕੀਤੀਆਂ। ਤੇ ਅੱਗੜ ਪਿਛੜ ਅਸੀਂ ਸਾਈਕਲ ਤੇ ਆ ਰਹੇ ਸੀ, ਪਿੱਛੇ ਪਿੱਛੇ ਮੈਂ ਆ ਰਿਹਾ ਤੇ ਅੱਗੇ ਇਹ ਆ ਰਿਹਾ ਸੀ ਤੇ ਦੋਵੇਂ ਨਹਿਰ ਦੇ ਪੁਲ ਤੇ ਖਲੋ ਗਏ। ਤੇ ਇਹ ਅੱਜ ਕੱਲ੍ਹ ਡਿਆ ਸੀ ਉੱਥੇ ਆਪਦਾ ਤਜਰਬਾ ਵੀ ਦੱਸਣ ਡਿਆ ਸੀ। ਸਾਡੇ ਇੱਥੇ ਡੇਰਾ ਵਾ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜਿਹੜੇ ਸਿੱਖ ਸ਼ਹੀਦ ਹੋਏ ਸੀ ਕੈਰੋਂ ਪਿੰਡ ਦੇ, ਕੋਈ ਚਾਰ ਤੋਂ ਪੰਜ ਸਿੱਖ ਸੀ, ਜਿਨ੍ਹਾਂ ਦੀਆਂ ਯਾਦਾਂ, ਜਿਨ੍ਹਾਂ ਦੇ ਨਾਂ ਤੇ ਜ਼ਮੀਨਾਂ ਔਰ ਉਹਨਾਂ ਦੇ ਨਾਂ ਤੇ ਡੇਰੇ ਆਬਾਦ ਨੇ। ਤੇ ਹੋ ਸਕਿਆ ਤੇ ਇਹਨਾਂ ਡੇਰਿਆਂ ਦੀ ਮੈਂ ਤੁਹਾਡੇ ਨਾਲ, ਬਾਬਾ ਹਿੱਤਾ ਜੀ ਆ, ਬਾਬਾ ਮੈਲੋ ਸ਼ਹੀਦ ਆ, ਇਹਨਾਂ ਦੀ ਤੁਹਾਡੇ ਨਾਲ, ਬਾਬਾ ਗੁਣੀਆਂ, ਇਹਨਾਂ ਡੇਰਿਆਂ ਦੀ ਵੀ ਤੁਹਾਡੇ ਨਾਲ ਕਦੀ ਸਾਂਝ ਪਾਊਂਗਾ। ਤੇ ਇਹ ਹੀ ਮਿੱਠੀਆਂ ਮੁੱਠੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਆਹ ਦੇਖੋ, ਹੁਣ ਮੈਂ ਤੁਹਾਨੂੰ ਵਿਖਾਉਣਾ ਨਹਿਰ ਤੇ ਨਹਿਰ ਦਾ ਪਾਣੀ। ਇਹ ਪਾਣੀ ਆ ਜਿਹੜਾ, ਇਹ ਜੀਵਨ ਆ, ਇਹ ਖੇਤਾਂ ਨੂੰ ਸਾਡਿਆਂ ਨੂੰ ਖਾਦ ਆ। ਔਰ ਇਹਤੋਂ ਵੱਡੀ ਕੋਈ ਵੀ ਜਿਹੜੀ ਆ ਸਾਡੀਆਂ ਪੈਲੀਆਂ ਨੂੰ ਪਾਵਰ ਦੇਣ ਵਾਲੀ ਚੀਜ਼ ਨਹੀਂ ਹੈਗੀ, ਕਿਉਂਕਿ ਪਹਾੜਾਂ ਦੀ ਮਿੱਟੀ ਖੁਰ ਖੁਰ ਕੇ ਇਹਦੇ 'ਚ ਆ ਰਹੀ ਹੈ ਇਸ ਟਾਈਮ ਬਰਸਾਤੀ। ਔਰ ਇਹ ਮਿੱਟੀ ਜਿਹੜੀ ਆ ਉਹ ਤਹਿ ਦੇ ਰੂਪ 'ਚ ਪੈਲੀਆਂ 'ਚ ਵਿਛ ਜਾਣੀ ਆ ਔਰ ਇਹਦੀ ਫਸਲ ਆ ਜਿਹੜੀ ਉਹ ਅੰਮ੍ਰਿਤ ਹੀ ਆ। ਇਹ ਦੇਖੋ ਦੋਸਤੋ, ਪਾਣੀ ਦੇ ਵਹਿਣ ਦਾ ਖੂਬਸੂਰਤ ਨਜ਼ਾਰਾ। ਔਰ ਇਹ ਪਾਣੀ ਦੇ ਵਿੱਚ ਘੁਲੀ ਜਿਹੜੀ ਆ ਇੱਕ ਹਿਸਾਬ ਦੀ ਖਾਦ ਆ। ਤੇ ਬੱਦਲ ਵੀ ਹੋਏ ਆ ਤੇ ਉਹ ਇੱਕ ਚਿੜੀ ਆ ਜਿਹੜੀ ਦੂਰ ਬੈਠੀ ਕੁਦਰਤ ਦੇ ਗੁਣਗਾਨ ਕਰ ਰਹੀ ਆ ਇਹ ਸੁੱਕੀ ਟਹਿਣੀ ਦੇ ਉੱਪਰ। ਇਹ ਆ ਪ੍ਰਕਿਰਤੀ। ਇੱਕ ਆ ਜਲ ਕਾਊ ਜਾਂ ਕਊਆ, ਜਿਹਨੂੰ ਅਸੀਂ ਨਿੱਕੇ ਹੁੰਦੇ ਮੁਰਗਾਬੀ ਵੀ ਕਹਿੰਦੇ ਨੇ, ਇਹ ਵੀ ਨਹਿਰ ਦੀ ਫਰੜੀ ਤੇ ਤੁਰਿਆ ਫਿਰਦਾ। ਤੇ ਇਹ ਆ ਖੂਬਸੂਰਤ ਪਾਣੀ ਦਾ ਮੰਜ਼ਰ ਤੇ ਇਹ ਆ ਕੁਦਰਤ ਦੇ ਰੰਗ ਜਿਹੜੇ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ, ਬੜੇ ਖੂਬਸੂਰਤ ਤੇ ਪਿਆਰੇ। ਤੋਂ ਮੇਰੀ ਛੋਟੀ ਜਿਹੀ ਸਾਂਝ ਹੈ ਤੇ ਤੁਹਾਨੂੰ ਮਿਲਣ ਦਾ ਇੱਕ ਬਹਾਨਾ, ਸਵੇਰੇ ਤੁਹਾਡੇ ਨਾਲ ਕੋਈ ਦੋ ਚਾਰ ਗੱਲਾਂ ਕਰਨ ਦਾ, ਕਰ ਲਈਆਂ।
ਤੇ ਕੈਮਰੇ ਦੇ ਵਿੱਚ ਕੁਝ ਲਮਹਿਆਂ ਨੂੰ ਕੈਦ ਕਰ ਲਿਆ, ਜਿਹੜੇ ਮੈਂ ਤੁਹਾਡੇ ਤੱਕ ਅੱਪੜਦੇ ਕਰੂੰਗਾ। ਤੇ ਅੱਜ ਮੈਂ ਕਿਹਾ ਹੋਰ ਕੁਝ ਗੱਲਾਂ ਬਾਤਾਂ ਕਰਨ ਨਾਲੋਂ ਪੁਰਾਣਾ ਆੜੀ ਆ, ਉਹਦੀਆਂ ਗੱਲਾਂ ਬਾਤਾਂ ਸੁਣਦੇ ਆ। ਕੋਈ ਤੁਹਾਡੇ ਨਾਲ ਆਹ ਜਿਹੜਾ ਵਾ ਮੰਜ਼ਰ ਆ ਖੂਬਸੂਰਤ, ਇਹਨੂੰ ਸ਼ੇਅਰ ਕਰਦਾ, ਇਹਨੂੰ ਕਰ ਲਿਆ। ਤੇ ਮੇਰੀ ਦੋਸਤੋ ਸਵੇਰ ਦੀ ਸਾਂਝ ਆ ਜਿਹੜੀ, ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਜੇ, ਕਬੂਲ ਕਰਨੀ। ਤੇ ਕੋਈ ਗੱਲ ਨਹੀਂ, ਉਮਰਾਂ ਉਮਰਾਂ ਤੇ ਵਧਦੀਆਂ ਘਟਦੀਆਂ ਰਹਿੰਦੀਆਂ, ਬੰਦਾ ਹੌਸਲਾ ਨਾ ਛੱਡੇ। ਆਂਹਦੇ ਮਰਦ ਤੇ ਘੋੜਾ ਕਦੀ ਬੁੱਢੇ ਨਹੀਂ ਹੁੰਦੇ। ਤੇ ਬੁੱਢੇ ਅਸੀਂ ਉਦੋਂ ਹੁੰਦੇ ਜਦੋਂ ਅਸੀਂ ਆਪਣੇ ਆਪ ਨੂੰ ਖੁਦ ਮੰਨ ਲੈਂਦੇ ਆਂ ਵੀ ਅਸੀਂ ਹੁਣ ਬੁੱਢੇ ਹੋਣ ਲੱਗੇ ਆਂ। ਤੇ ਕੋਈ ਗੱਲ ਨਹੀਂ, ਇਹ ਜ਼ਿੰਦਗੀ ਆ ਹਰ ਕਿਸੇ ਨੇ। ਉਹ ਬੀਰਬਲ ਨੇ ਅਕਬਰ ਨੂੰ ਸੱਦਿਆ, ਅਕਬਰ ਨੇ ਬੀਰਬਲ ਨੂੰ, ਤੇ ਉਹਨੇ ਅਕਬਰ ਨੂੰ ਪੁੱਛਿਆ, "ਬੀਰਬਲ, ਕੁਝ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਮੈਂ ਮਰਾਂ ਹੀ ਨਾ ਤੇ ਮੇਰੀ ਉਮਰ ਹਜ਼ਾਰਾਂ ਸਾਲ ਹੋ ਜੇ?" ਤੇ ਉਹ ਬੀਰਬਲ ਨੇ ਹੱਸ ਕੇ ਬੜਾ ਪਿਆਰਾ ਜਵਾਬ ਦਿੱਤਾ ਸੀ ਕਿ ਬਾਦਸ਼ਾਹ, ਜੇ ਆਪਣੇ ਬਜ਼ੁਰਗ ਵੀ ਇਸ ਤਰ੍ਹਾਂ ਹੀ ਸੋਚਦੇ, ਫਿਰ ਆਪਣੀ ਵਾਰੀ ਨਹੀਂ ਆਉਣੀ। ਤੇ ਇਹ ਜ਼ਿੰਦਗੀ ਦੀ ਜਿਹੜੀ ਆ ਦਰਖਤ ਆ, ਇਹਦੇ ਤੇ ਅਸੀਂ ਪੱਤਿਆਂ ਵਾਂਗੂ ਲੱਗੇ ਆ, ਆਪਣਾ ਨਿਭਾ ਕੇ ਰੋਲ ਅਸੀਂ ਚੱਲਦੇ ਬਣਨਾ, ਸਾਡੀ ਜਗ੍ਹਾ ਨਵਿਆਂ ਨੇ ਆ ਜਾਣਾ। ਇਹੋ ਹੀ ਜ਼ਿੰਦਗੀ ਆ, ਇਹੋ ਹੀ ਜੀਵਨ ਆ, ਇਹੋ ਜੀਵਨ ਦੀ ਧਾਰਾ, ਇਹ ਵਹਿੰਦੀ ਰਹਿਣੀ ਆ ਸਦਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਦੋਸਤੋ, ਇਹ ਹੀ ਮੇਰੀਆਂ ਕੋਈ ਛੋਟੀਆਂ ਛੋਟੀਆਂ ਪਿਆਰੀਆਂ ਗੱਲਾਂ ਤੁਹਾਡੇ ਨਾਲ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਮਿੱਠੀਆਂ ਯਾਦਾਂ ਪਾਉਂਦਾ ਰਹਿ ਸਕਾਂ। ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ, ਸਤਿਕਾਰ, ਸਤਿ ਸ੍ਰੀ ਅਕਾਲ, ਜਿੰਦਾਬਾਦ, ਖੁਸ਼ ਰਹੋ, ਆਬਾਦ ਰਹੋ।